ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਸਮੀਤ ਭਾਟੀਆ ਜੀ ਮੇਰੇ ਨਾਲ ਮੌਜੂਦ ਨੇ, ਲੈਂਡਮਾਰਕ ਇਮੀਗ੍ਰੇਸ਼ਨ ਦੇ ਚੀਫ ਨੇ ਔਰ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਸਾਡੇ ਇਸ ਪ੍ਰੋਗਰਾਮ ਦੇ ਵਿੱਚ ਹੁੰਦੀ ਹੈ। ਔਰ ਅੱਜ ਗੱਲ ਕਰਾਂਗੇ Germany ਦੇ ਵਿੱਚ ਜਿਹੜੇ ਸਟੂਡੈਂਟ ਮਾਸਟਰਸ ਲਈ 1 ਸਾਲ ਦਾ ਕੋਰਸ ਕਰਨਗੇ, ਸੋ 2.5 ਸਾਲ ਦਾ ਉਹਨਾਂ ਕੋਲੇ Post Study Work Permit ਹੈ। ਔਰ ਮੈਂ ਵੇਖ ਰਿਹਾ ਸੀ ਕਿ ਜਿਹੜੇ ਗ੍ਰੈਜੂਏਟਸ ਨੇ ਉਹ Germany ਲਈ ਕਾਫੀ ਜ਼ਿਆਦਾ ਇੰਟਰਸਟਿਡ ਰਹਿੰਦੇ ਨੇ ਔਰ ਅੱਜ ਦੇ ਸਮੇਂ 'ਚ ਜਿਹੜਾ ਕੋਈ ਗ੍ਰੈਜੂਏਟ ਸਟੂਡੈਂਟ Germany ਜਾਂਦਾ ਹੈ, ਉਹਨੂੰ ਕਿਸ ਰੂਪ 'ਚ ਬੈਨੀਫਿਟ ਨੇ ਦੂਸਰੇ ਮੁਲਕਾਂ ਦੇ ਮੁਕਾਬਲੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ।
ਜਸਮੀਤ ਜੀ, Germany ਇੱਕ ਵਾਰੀ ਫੇਰ ਟ੍ਰੈਂਡ 'ਚ ਹੈ ਜਦੋਂ ਮਾਸਟਰਸ ਦੀ ਗੱਲ ਆਉਂਦੀ ਹੈ। Canada ਨਾਲੋਂ ਵੀ ਜ਼ਿਆਦਾ ਸਟੂਡੈਂਟਸ Germany ਬਾਰੇ ਪੁੱਛ ਰਹੇ ਨੇ ਅੱਜਕੱਲ੍ਹ। ਅਚਾਨਕ Germany ਮਾਸਟਰਸ ਲਈ ਇੰਨੀ ਜ਼ਿਆਦਾ ਡਿਮਾਂਡ 'ਚ ਕਿਉਂ ਹੈ?
ਤੁਸੀਂ ਦੇਖੋ, Germany 'ਚ ਜੇ ਅਸੀਂ 1 ਸਾਲ ਦੀ ਮਾਸਟਰ ਡਿਗਰੀ ਕਰਨ ਜਾਂਦੇ ਹਾਂ ਤਾਂ ਸਾਨੂੰ ਪਹਿਲਾਂ 1.5 ਸਾਲ ਦਾ Work ਵੀਜ਼ਾ ਮਿਲਦਾ ਹੈ ਔਰ ਫਿਰ 6-6 ਮਹੀਨੇ ਦੀ ਐਕਸਟੈਂਸ਼ਨ ਮਿਲਦੀ ਹੈ। ਸੋ ਇਫੈਕਟਿਵਲੀ 1 ਸਾਲ ਦੀ ਮਾਸਟਰ ਪਿੱਛੇ 2.5 ਸਾਲ ਦਾ Post Study Work ਵੀਜ਼ਾ, ਜਿਹੜਾ ਕਿ ਕੋਈ ਹੋਰ ਕੰਟਰੀ ਨਹੀਂ ਦੇ ਰਿਹਾ। ਸੋ ਇਸ ਲਈ Germany ਬਹੁਤ ਹੀ ਅਟਰੈਕਟਿਵ ਲੋਕੇਸ਼ਨ ਬਣ ਗਿਆ। ਦੂਜੀ ਗੱਲ ਹੈ ਅਫੋਰਡੇਬਲ ਸਟੱਡੀਜ਼, ਕਿ ਬਹੁਤ ਜ਼ਿਆਦਾ ਅਫੋਰਡੇਬਲ ਸਟੱਡੀਜ਼ ਹੈਗੀਆਂ Germany 'ਚ। 8 ਤੋਂ 9 ਲੱਖ ਰੁਪਏ 'ਚ ਵੀ ਅਸੀਂ ਮਾਸਟਰ ਡਿਗਰੀ ਕਰ ਸਕਦੇ ਹਾਂ, ਜਿਹੜੀ ਹੋਰ ਕਿਤੇ ਨਹੀਂ ਹੈਗੀ। ਫਿਰ ਉਸ ਤੋਂ ਬਾਅਦ ਗੱਲ ਆ ਜਾਂਦੀ ਹੈ ਮਿਨੀਮਮ ਵੇਜ ਰੇਟ। ਸੋ ਮੇਰੇ ਕਾਫੀ ਸਾਰੇ ਸਟੂਡੈਂਟਸ ਨਾਲ ਗੱਲ ਹੋਈ, ਜਿਹੜਾ ਵੇਜ ਰੇਟ Germany 'ਚ ਚੱਲ ਰਿਹਾ ਉਹ 15 ਤੋਂ 20 ਯੂਰੋ ਦਾ ਚੱਲ ਰਿਹਾ, so which is also very attractive. ਸੋ ਉਸ ਕਰਕੇ ਵੀ ਇੱਕ Germany ਆਈਡੀਅਲ ਲੋਕੇਸ਼ਨ ਬਣ ਜਾਂਦਾ ਹੈ। ਲਾਸਟ ਗੱਲ ਇਹ ਹੈ ਕਿ Germany ਨੇ ਆਪਣੇ PR ਨੂੰ ਲੈ ਕੇ ਵੀ Rules ਰਿਲੈਕਸ ਕਰਤੇ ਨੇ। ਆਉਣ ਵਾਲੇ ਸਮੇਂ 'ਚ ਜੇ ਤੁਹਾਡੀ 5 ਸਾਲ ਦੀ ਸਟੇ ਹੋਏਗੀ ਇਨਕਲੂਡਿੰਗ ਯੋਰ ਸਟੱਡੀਜ਼, ਤਾਂ ਵੀ ਤੁਸੀਂ ਆਪਣੀ PR ਦੀ ਫਾਈਲ ਲਗਾ ਸਕਦੇ ਹੋ, ਜੇ ਉਹਨਾਂ ਦੀਆਂ ਤੁਸੀਂ ਅਦਰ ਜਿਹੜੀਆਂ ਰਿਕੁਆਇਰਮੈਂਟਸ ਆ ਉਹ ਫੁੱਲਫਿਲ ਕਰਦੇ ਹੋ। ਸੋ ਇਹ ਸਾਰੀ ਚੀਜ਼ ਦੇਖਦਿਆਂ ਹੋਇਆਂ ਮੈਨੂੰ ਲੱਗਦਾ ਕਿ Germany ਇੱਕ ਬਹੁਤ ਵਧੀਆ ਲੋਕੇਸ਼ਨ ਹੈਗੀ ਹੈ। ਔਰ ਇਸ Time ਤੇ ਵੈਸੇ ਹੀ Germany 'ਚ ਜੇ ਮੈਂ ਤੁਹਾਨੂੰ ਦੱਸਣਾਗਾ ਤਾਂ ਫੁੱਲ ਰਸ਼ ਚੱਲ ਰਿਹਾ ਹੈ, ਅਪੁਆਇੰਟਮੈਂਟਸ ਨਹੀਂ ਮਿਲ ਰਹੀਆਂ। APS ਜਲਦੀ ਆਣੇ ਸ਼ੁਰੂ ਹੋ ਗਏ ਹੈ ਵੈਸੇ, ਬਟ ਅਪੁਆਇੰਟਮੈਂਟਸ 'ਚ ਵੀ ਬਹੁਤ ਵੱਡਾ ਰੁਝਾਨ ਹੈ Germany ਸਟੂਡੈਂਟ ਵੀਜ਼ਾ ਦਾ।
ਬਿਲਕੁਲ ਠੀਕ ਹੈ। ਸੋ ਜਿਵੇਂ ਤੁਸੀਂ ਕਹਿ ਰਹੇ ਹੋ ਕਿ 5 ਸਾਲ ਬਾਅਦ PR ਦਾ ਰਸਤਾ ਜਿਹੜਾ Germany ਦੇ ਵਿੱਚ ਖੁੱਲੇਗਾ, ਅਗਰ ਅਸੀਂ ਦੂਸਰੀ ਕੰਟਰੀਜ਼ ਨੂੰ ਕੰਪੈਰੀਜ਼ਨ ਕਰੀਏ, ਮੈਨੂੰ ਲੱਗਦਾ Canada ਤੋਂ ਬਾਅਦ Germany ਹੈ ਜਿਹੜਾ
ਇਸ Time ਤੇ Canada ਤੋਂ ਬਾਅਦ ਜਿਹੜਾ ਕੋਈ ਕੰਟਰੀ ਬਹੁਤ ਹਾਈਲਾਈਟ 'ਚ ਹੈ ਉਹ Germany ਹੈ। ਉਹਦੇ ਪਿੱਛੇ ਇੱਕ ਹੋਰ ਰੀਜ਼ਨ ਹੈ ਕਿ Germany ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਉਹ ਵੀ 90% ਹੈ। 10 ਚੋਂ 9 ਫਾਈਲਾਂ ਨੂੰ ਵੀਜ਼ਾ ਮਿਲਦਾ, ਜਿਹੜਾ ਕਿ Canada ਦੇ ਕਲੋਜ਼ ਹੈ। ਹੋਰ ਕਿਸੇ ਵੀ ਕੰਟਰੀ ਦਾ ਜਿਹੜਾ ਵੀਜ਼ਾ ਸਕਸੈਸ ਰੇਟ ਹੈ ਇੰਨਾ ਵਧੀਆ ਨਹੀਂ ਹੈਗਾ।
ਬਿਲਕੁਲ ਠੀਕ ਹੈ। ਔਰ ਜਦੋਂ ਤੁਸੀਂ PR ਦੀ ਵੀ ਜਿਵੇਂ ਗੱਲ ਕੀਤੀ, 5 ਸਾਲ ਦਾ PR ਦਾ ਸਫ਼ਰ, ਇਹਨੂੰ ਥੋੜਾ ਅਗਰ ਐਲੈਬੋਰੇਟ ਕਰ ਦਿਓ ਤਾਂ।
ਸੋ ਇਹਦੇ ਵਿੱਚ ਇੱਕ ਮਿਨੀਮਮ ਸੈਲਰੀ ਦੀ ਰਿਕੁਆਇਰਮੈਂਟ ਹੈਗੀ ਹੈ। ਜੇ ਸਟੂਡੈਂਟਸ 42,000 ਯੂਰੋ ਦੀ ਸੈਲਰੀ ਲੈ ਲੈਣਗੇ ਤਾਂ ਉਹਨਾਂ ਨੂੰ ਫਿਰ ਉਹ PR ਲਈ ਐਲੀਜੀਬਲ ਹੋ ਜਾਣਗੇ। ਸੋ ਜਿਹੜਾ ਸਮਾਂ ਉਹ ਉੱਥੇ Germany 'ਚ ਲਗਾਉਣਗੇ, 3 ਸਾਲ ਦੀਆਂ ਇਨਕਮ ਟੈਕਸ ਰਿਟਰਨਸ ਹੋਣਗੀਆਂ, ਸੋ ਉਹ ਸਾਰੀਆਂ ਜੇ ਤੁਹਾਡੇ ਕੋਲ ਹੋਣਗੀਆਂ ਤਾਂ ਤੁਸੀਂ ਅਪਲਾਈ ਕਰ ਸਕਦੇ ਹੋ Germany।
ਬਿਲਕੁਲ ਠੀਕ ਹੈ। ਔਰ ਗ੍ਰੈਜੂਏਟਸ ਲਈ ਕਿੰਨੀ ਕੁ ਪੋਸਿਬਿਲਿਟੀ ਹੈ ਜਿਹਨੇ UG ਚ ਜਾਣਾ ਹੈ?
ਅੰਡਰ ਗ੍ਰੈਜੂਏਟ ਲਈ ਵੀ ਬਹੁਤ ਅੱਛੀ ਅਟਰੈਕਸ਼ਨ ਹੈ, ਕਿਉਂਕਿ 3 ਸਾਲ ਦੀ ਬੈਚਲਰ ਡਿਗਰੀ ਹੈ, 50% ਤੱਕ ਸਕਾਲਰਸ਼ਿਪ ਅਵੇਲੇਬਲ ਹੈ ਕਿ ਜੇ 90% ਤੋਂ ਉੱਤੇ ਵਾਲਾ ਬੱਚਾ ਅਪਲਾਈ ਕਰਦਾ ਹੈ ਤਾਂ ਉਹਨੂੰ 50% ਫੀਸ ਤੇ ਵੇਵਰ ਮਿਲ ਰਿਹਾ। That means ਕਿ 6 ਤੋਂ 7 ਲੱਖ ਫੀਸ ਰਹਿ ਜਾਂਦੀ ਹੈ। ਸੋ 3 ਸਾਲ ਦੀ ਬੈਚਲਰ ਹੈ, 8 ਮਹੀਨੇ ਪੜ੍ਹਾਈ ਹੁੰਦੀ ਹੈ, 24 ਮਹੀਨੇ ਚ ਬੈਚਲਰ ਹੈ, 3 ਸਾਲ ਪਲੱਸ 2.5 ਸਾਲ ਦਾ Work ਵੀਜ਼ਾ ਹੈ, 5.5 ਸਾਲ, 1-2 ਸਾਲ ਹੋਰ ਲਾ ਲਓਗੇ ਤੁਸੀਂ, ਆਟੋਮੈਟਿਕਲੀ PR ਹੋ ਜਾਓਗੇ Germany ਦੇ। ਸੋ ਇਸ ਚੀਜ਼ ਨੂੰ ਦੇਖਦਿਆਂ ਹੋਇਆਂ ਦੋਨੋਂ ਹੀ ਅੰਡਰ ਗ੍ਰੈਜੂਏਟ ਔਰ Post ਗ੍ਰੈਜੂਏਟ ਲੈਵਲਸ ਤੇ Germany ਇੱਕ ਬਹੁਤ ਅੱਛੀ ਲੋਕੇਸ਼ਨ ਹੈ। ਸੈਕਿੰਡ ਇੱਕ ਹੋਰ ਚੀਜ਼ ਹੈ, ਡੂਅਲ ਕੁਆਲੀਫਿਕੇਸ਼ਨ ਹੈ। ਸਪੋਜ਼ ਜਿੰਨੀਆਂ Universities ਹੈਗੀਆਂ ਉੱਥੋਂ ਦੀਆਂ, ਉਹ ਕਈ ਯੂਨੀਵਰਸਿਟੀਆਂ ਡਿਊਅਲ ਕੁਆਲੀਫਿਕੇਸ਼ਨਸ ਵੀ ਦੇ ਰਹੀਆਂ ਕਿ ਯੂਕੇ ਦੀ University ਦੀ ਵੀ ਤੁਹਾਨੂੰ ਡਿਗਰੀ ਮਿਲ ਰਹੀ ਹੈ, ਕਈਆਂ ਦੇ ਨਾਲ ਜਰਮਨ ਦੀ ਵੀ ਮਿਲ ਰਹੀ ਹੈ, ਯੂਕੇ ਦੀ ਵੀ ਮਿਲ ਰਹੀ ਹੈ। BSBI 'ਚ ਤੁਹਾਨੂੰ ਜਰਮਨ ਦੀ ਵੀ ਮਿਲ ਰਹੀ ਹੈ, USA ਦੀ ਵੀ ਮਿਲ ਰਹੀ ਹੈ। ਉਹ ਵੀ ਇੱਕ ਬਹੁਤ ਅਟਰੈਕਟਿਵ Part ਹੈਗਾ।
ਇਹਦਾ ਕੀ ਬੈਨੀਫਿਟ ਹੁੰਦਾ ਜੀ ਅਗਰ ਡਿਊਅਲ ਡਿਗਰੀ ਕਿਸੇ ਸਟੂਡੈਂਟ ਨੂੰ ਮਿਲਦੀ ਹੈ?
ਸੋ ਜਿਹੜੀ ਐਕਸੈਪਟੈਂਸ ਹੈਗੀ ਹੈ, ਉਹ ਤੁਹਾਡੇ ਕੋਲ USA ਦੇ ਮਾਸਟਰ ਡਿਗਰੀ ਹੈਗੀ ਹੈ ਔਰ ਤੁਹਾਡੇ ਕੋਲ Germany ਦੀ ਵੀ ਮਾਸਟਰ ਡਿਗਰੀ ਹੈਗੀ। ਕੱਲ੍ਹ ਨੂੰ ਤੁਸੀਂ USA ਜਾ ਕੇ ਕੰਮ ਕਰਨਾ ਹੈ, Canada ਜਾ ਕੇ ਕੰਮ ਕਰਨਾ ਹੈ ਜਾਂ ਕਿਸੇ ਹੋਰ ਦੇਸ਼ ਜਾ ਕੇ ਕੰਮ ਕਰਨਾ ਹੈ, ਉਹਦਾ ਵੀ ਬਹੁਤ ਬੈਨੀਫਿਟ ਹੈ।
ਜੀ ਚਲੋ, ਬੜੀ ਇੰਪੋਰਟੈਂਟ ਇਨਫੋਰਮੇਸ਼ਨ Germany ਦੇ ਲਈ ਸਾਡੇ ਨਾਲ ਸ਼ੇਅਰ ਕੀਤੀ। ਜਿਵੇਂ ਤੁਸੀਂ ਮਾਸਟਰਸ ਦੀ ਗੱਲ ਕਰਦੇ ਹੋ, ਮਾਸਟਰਸ ਵਾਲਿਆਂ ਲਈ ਕੋਈ ਇਮੀਡੀਏਟ ਇਨਟੇਕਸ ਹੈਗੇ ਨੇ?
ਇਮੀਡੀਏਟ ਇਨਟੇਕਸ ਜ਼ਰੂਰ ਹੈਗੇ ਆ Germany। July intake will be ideal intake ਜਾਂ ਉਸ ਤੋਂ ਬਾਅਦ October intake is ideal, because Germany 'ਚ APS ਦਾ ਥੋੜਾ ਸਮਾਂ ਲੱਗ ਜਾਂਦਾ, ਸੋ ਸਾਨੂੰ 3-4 ਮਹੀਨੇ ਦਾ ਸਮਾਂ ਲੈ ਕੇ ਚੱਲਣਾ ਚਾਹੀਦਾ।
ਬਿਲਕੁਲ ਠੀਕ ਹੈ। 9041390412, ਇਸ ਨੰਬਰ ਤੇ ਤੁਸੀਂ ਜ਼ਰੂਰ ਸੰਪਰਕ ਕਰੋ ਔਰ Germany ਲਈ ਜਿਹੜੀਆਂ ਆਪਣੀਆਂ ਪੋਸਿਬਿਲਿਟੀਆਂ ਨੇ, ਉਹ ਤੁਸੀਂ ਜਸਮੀਤ ਜੀ ਦੇ ਨਾਲ ਡਿਸਕਸ ਕਰੋ। Thank you so much.
Thank you so much.